ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਵਿੰਦਰ ਕੌਰ, ਮੋਗਾ ਡਿਸਟ੍ਰਿਕਟ ਪਿੰਡ ਸਮਾਸਾ ਦੀ ਰਹਿਣ ਵਾਲੀ ਹਾਂ। ਮੈਂ 7-8 ਸਾਲ ਤੋਂ ਯੋਗਾ ਕਰ ਰਹੀ ਹਾਂ ਤੇ ਪਰ ਇਦਾਂ ਦਾ ਵੀ ਕੋਈ ਵੀ ਇੱਦਾਂ ਨਹੀਂ, ਹਾਲੇ ਤੱਕ ਕੋਈ ਵੀ ਨਹੀਂ ਪੋਸਟ ਆਈ ਇੰਨੇ ਟਾਈਮ ਦੀ। ਤੇ ਪਰ ਮੈਂ ਅੱਜ ਮਤਲਬ ਧੰਨਵਾਦ ਕਰਨਾ ਚਾਹੁੰਦੀ ਜੋ ਵੀ CM ਨੇ ਮਤਲਬ ਕਿ ਰੋਜ਼ਗਾਰ ਦਿੱਤਾ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਜੀਤ ਕੌਰ, ਪਿੰਡ ਚੰਗਾਲੀਵਾਲਾ, ਜ਼ਿਲ੍ਹਾ ਸੰਗਰੂਰ ਤੋਂ ਰਹਿਣ ਵਾਲੀ ਹਾਂ ਤੇ ਮੈਂ CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ CM ਦੀ ਯੋਗਸ਼ਾਲਾ ਵਿੱਚ ਆਉਣ ਦਾ ਮੌਕਾ ਦਿੱਤਾ।
ਮੈਨੂੰ ਵੀ ਬਹੁਤ ਮਤਲਬ ਕਿ ਟ੍ਰੇਨਿੰਗ ਜੋ ਪਹਿਲਾਂ ਮਤਲਬ ਕਰ ਰਹੀ ਸੀ, ਪਰ ਹੁਣ ਮੈਨੂੰ ਜੋ ਟ੍ਰੇਨ ਕਰ ਰਹੇ ਆ ਇੱਥੇ CK college institute ਵਿੱਚ ਬਹੁਤ ਵਧੀਆ ਮਤਲਬ ਕਿ ਲੱਗ ਰਿਹਾ ਵਾ। ਮੈਨੂੰ ਵੀ ਇਹਨਾਂ ਨੇ ਸਿਖਲਾਈ ਦੇ ਰਹੇ ਆ ਜੋ ਅੱਗੇ ਸਾਰੇ ਸਟਾਫ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ। ਤੇ ਮਤਲਬ ਕਿ ਮੈਨੂੰ ਜੋ ਆਪਦੇ ਪੈਰਾਂ 'ਤੇ ਖੜ੍ਹਨ ਦਾ ਅੱਜ ਮੌਕਾ ਮਿਲਿਆ, ਮੈਂ ਆਪਦੇ ਪੇਰੈਂਟਸ ਦੀ ਮਤਲਬ ਕਿ ਹੈਲਪ ਕਰ ਰਹੀ ਹਾਂ।
CM ਸਾਹਿਬ ਨੇ ਸਾਨੂੰ ਰੁਜ਼ਗਾਰ ਦਿੱਤਾ ਹੈ ਤਾਂ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਲੋਕਾਂ ਨੂੰ ਇਮਾਨਦਾਰੀ ਨਾਲ ਜਾ ਕੇ ਜਾਗਰੂਕ ਕਰਨਾ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਨਸ਼ਿਆਂ ਦੇ ਖਿਲਾਫ, ਬਿਮਾਰੀਆਂ ਦੇ ਖਿਲਾਫ ਜਾਗਰੂਕ ਕਰਨਾ ਹੈ।
ਪਹਿਲਾਂ ਇੱਦਾਂ ਦੀ ਕੋਈ ਚੀਜ਼ ਨਹੀਂ ਵੀ ਹੋਈ ਸੀਗੀ ਯੋਗਾ ਦੇ ਵਿੱਚ, ਤੇ ਅੱਜ ਜੋ ਵੀ ਕੁਛ ਆ ਮੈਂ ਅੱਜ ਉਹਨਾਂ ਦੀ ਬਕਾਵਤੀ ਮੈਂ ਚਾਹੁੰਦੀ ਹਾਂ ਵੀ ਹੋਰ ਵੀ ਸਾਰੇ ਬੱਚੇ ਆਉਣ ਤੇ ਸਾਰਿਆਂ ਨੂੰ ਆਪਾਂ ਯੋਗਾ ਸਿਖਾਈਏ, ਸਿਹਤਮੰਦ ਕਰ ਸਕੀਏ। ਤੇ ਮੈਂ ਇਹੀ ਚਾਹੁੰਦੀ ਹਾਂ ਵੀ CM ਸਾਹਿਬ ਜੋ ਯੋਗਾ ਦੇ ਵਿੱਚ ਜਿਹੜੇ ਬੱਚੇ ਹੋਰ ਵੀ ਕੋਈ ਡਿਪਲੋਮਾ ਕਰ ਚੁੱਕਿਆ ਜਾਓ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਅਸੀਂ ਕੰਟੀਨਿਊ ਪ੍ਰੈਕਟਿਸ ਕਰ ਰਹੇ ਹਾਂ, ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ। CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਲਈ ਇਹ ਉਪਰਾਲਾ ਕੀਤਾ।